ਪੰਜਾਬ ਅੰਦਰ ਚੰਗੀ ਅਤੇ ਸਸਤੀ ਸਿੱਖਿਆ ਸਾਧਨਾਂ ਦੀ ਘਾਟ ਕਾਰਨ ਨੌਜਵਾਨ ਬਾਹਰਲੇ ਮੁਲਕਾਂ ਦਾ ਰੁਖ ਕਰ ਰਹੇ ਨੇ, ਪਰ ਕਈ ਪਰਿਵਾਰ ਉਹ ਵੀ ਨੇ ਜੋ ਆਪਣੇ ਬੱਚਿਆਂ ਨੂੰ ਬਾਹਰਲੇ ਮੁਲਕ ਭੇਜਣ ਦੀ ਬਜਾਏ ਪੰਜਾਬ ਵਿੱਚ ਹੀ ਰੱਖਣਾ ਚਾਹੁੰਦੇ ਨੇ ਅਤੇ ਕਿਸੇ ਵਧੀਆ ਨੌਕਰੀ ਉੱਤੇ ਅਫਸਰ ਲੱਗਿਆ ਦੇਖਣਾ ਚਾਹੁੰਦੇ ਨੇ। ਅਜਿਹੀ ਹੀ ਕਹਾਣੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੰਮ੍ਰਿਤਸਰ ਸਾਹਿਬ ਦੇ ਸੁਲਤਾਨਵਿੰਡ ਦੀ, ਜਿੱਥੋਂ ਦਾ ਰਹਿਣ ਵਾਲਾ ਨੌਜਵਾਨ ਹੈ ਅਮਨਪ੍ਰੀਤ ਸਿੰਘ, ਜੋ ਪੰਜਾਬ ਵਿੱਚ ਹੀ ਰਹਿ ਕੇ ਵੱਡਾ ਅਫਸਰ ਬਣਨਾ ਚਾਹੁੰਦਾ ਹੈ। ਇਸ ਨੌਜਵਾਨ ਦਾ ਸੁਪਨਾ ਪੂਰਾ ਕਰਨ ਵਿੱਚ Khalsaaid ਅਤੇ ਸਬਰ ਫਾਊਂਡੇਸ਼ਨ ਮਦਦ ਕਰ ਰਹੀਆਂ ਨੇ।
ਜਿਹੜੇ ਖਾਲਸਾ ਸਬਰ ਫਾਊਂਡੇਸ਼ਨ ਨਾਲ ਲਿੰਕ Khalsa Aid ਵਾਲੇ ਜਿਹੜੇ ਇਹਨਾਂ ਨਾਲ ਮਿਲਾ ਕੇ ਲਬਾਸਨਾ IAS ਤੋਂ ਇਹ IAS ਦਾ ਕੋਰਸ ਕਰਾ ਰਹੇ ਆ, ਜਿਹੜੇ ਫ੍ਰੀ IAS ਦਾ ਕੋਰਸ ਕਰਾ ਰਹੇ ਆ ਕਿ ਜਿਹਨਾਂ ਅਸੀਂ ਇੱਕ ਪ੍ਰੋਪਰ ਅਫਸਰ ਬਣ ਸਕੀਏ, ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ, ਦੇਸ਼ ਦੀ ਸੇਵਾ ਕਰ ਸਕੀਏ। ਤੇ ਉਹਨਾਂ ਦੇ ਇਨੀਸ਼ੀਏਟਿਵ ਨਾਲ ਜਿਹੜਾ ਕੋਰਸ ਹੋ ਰਿਹਾ, ਫਿਰ ਉਹ ਕੋਰਸ ਦੀਆਂ ਕਲਾਸਿਸ ਲਗਾ ਕੇ ਉਹਨਾਂ ਦੀ ਸਟੱਡੀ ਕਰ ਰਿਹਾ ਮੈਂ।
ਨੌਜਵਾਨਾਂ ਦਾ ਰੁਝਾਨ ਆਈਲੈਟਸ ਨਾਲੋਂ ਤੋੜ ਕੇ IAS, PCS ਜਿਹੇ ਪੇਪਰਾਂ ਦੀ ਤਿਆਰੀ ਵੱਲ ਪਾਉਣ ਲਈ ਪੰਜਾਬ ਅੰਦਰ ਪਹਿਲੀ ਵਾਰ Khalsaaid ਅਤੇ ਸਬਰ ਫਾਊਂਡੇਸ਼ਨ ਮਿਲ ਕੇ ਹੰਭਲਾ ਮਾਰ ਰਹੀਆਂ ਨੇ।
ਸਬਰ ਫਾਊਂਡੇਸ਼ਨ ਇੱਕ ਸਾਡਾ ਇਨੀਸ਼ੀਏਟਿਵ ਆ ਜਿਹੜਾ ਅਸੀਂ Khalsaaid ਦੇ ਨਾਲ, Khalsa Aid ਇੰਟਰਨੈਸ਼ਨਲ ਨਾਲ ਸ਼ੁਰੂ ਕੀਤਾ ਹੋਇਆ ਆ। ਉਸ ਦੇ ਵਿੱਚ ਜਿਹੜੇ ਪ੍ਰਿਵਿਲੇਜ, ਯਾਨੀ ਕਹਿ ਲਓ ਕਿ ਜਿਹੜੀ ਉਹ ਕਲਾਸ ਆ ਜਿਹੜੀ ਆਪਣੇ ਆਪ ਨੂੰ ਅਫੋਰਡ ਨਹੀਂ ਕਰ ਪਾ ਰਹੀ, ਤੇ ਉਹ ਐਸਪੀਰੈਂਟਸ ਜਿਹੜੇ ਆਪਣੀ ਕਹਿ ਲਓ ਕਿ ਆਪਣੀ ਕੋਚਿੰਗ ਨੂੰ ਜਾਂ ਆਪਣੇ ਜਿਹੜੀ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਵਾਸਤੇ ਅਫੋਰਡ ਨਹੀਂ ਕਰ ਪਾ ਰਹੇ, ਜਾਂ ਉਹ ਕਹਿ ਲਓ ਕਿ ਜ਼ਰੂਰਤਮੰਦ ਜਾਂ ਇੰਟੈਲੀਜੈਂਟ ਬੱਚੇ ਜਿਹੜੇ ਪੰਜਾਬ ਤੇ ਕੁਝ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਦੇ ਲਈ ਇਹ ਕੋਰਸ ਸ਼ੁਰੂ ਕੀਤਾ ਹੋਇਆ ਆ। ਇਹ ਫ੍ਰੀ ਕੋਰਸ ਹੈ ਜੀ ਤੇ ਆਨਲਾਈਨ ਆ ਪਹਿਲੇ ਸਾਲ ਦੇ ਲਈ, ਤੇ ਅਸੀਂ ਇਹਨੂੰ ਅਗਲੇ ਸਾਲ ਤੋਂ ਆਫਲਾਈਨ ਵੀ ਲੈ ਕੇ ਜਾਵਾਂਗੇ ਜੀ।
ਨੌਜਵਾਨ ਅਮਨਪ੍ਰੀਤ ਸਿੰਘ ਦੇ ਪਿਤਾ ਪਿਛਲੇ 30 ਸਾਲ ਤੋਂ ਰਾਜ ਮਿਸਤਰੀ ਦਾ ਕੰਮ ਕਰਦੇ ਨੇ ਤੇ ਮਾਤਾ ਜੀ ਕੱਪੜੇ ਸਿਲਾਈ ਕਰਕੇ ਘਰ ਦਾ ਗੁਜ਼ਾਰਾ ਕਰ ਰਹੇ ਨੇ। ਅਮਨਪ੍ਰੀਤ ਖੁਦ ਵੀ ਅੰਮ੍ਰਿਤਸਰ ਵਿੱਚ ਕਿਲ੍ਹਾ ਗੋਬਿੰਦਗੜ੍ਹ ਵਿੱਚ ਬਤੌਰ ਸੁਪਰਵਾਈਜ਼ਰ ਨੌਕਰੀ ਕਰ ਰਿਹਾ ਹੈ।
ਆਪ ਮੈਂ 8 ਕੀਤੀਆਂ ਹੋਈਆਂ। ਮੁੜ ਕੇ ਬਾਅਦ ਦੇ ਵਿੱਚ ਫਿਰ ਇਹ ਲਾਈਨ 'ਚ ਪੈ ਗਏ, ਪੜ੍ਹਾਈ ਨਹੀਂ ਹੋਈ। ਫਿਰ ਉਹਦੇ ਬਾਅਦ 8 ਪਾਸ ਕਰਕੇ ਤੇ ਫਿਰ ਇੱਧਰ ਹੋ ਗਏ। ਫਿਰ ਮੁੜ ਕੇ ਮਾਤਾ ਪਿਤਾ ਦਾ ਫਿਰ ਨਹੀਂ ਸੀ ਸੂਤਰ ਆਉਂਦਾ, ਫਿਰ ਇਸ ਕਰਕੇ ਫਿਰ ਮੈਂ ਕਿਹਾ ਵੀ ਚਲੋ 8 ਪਾਸ ਆ ਤੇ ਆਪਾਂ ਕੰਮ ਕਾਰ ਕਰ ਲਈਏ।
ਸਰ, ਮੈਂ ਗੋਬਿੰਦਗੜ੍ਹ ਫੋਰਟ ਸਿਕਿਉਰਿਟੀ ਦੀ ਜੌਬ ਕਰਦਾ, ਮੈਨੂੰ 3 ਸਾਲ ਹੋ ਚੱਲੇ ਉੱਥੇ ਕੰਮ ਕਰਦੇ ਨੂੰ। ਜਿੱਦਾਂ 10 ਤੋਂ 5 ਛੁੱਟੀ ਹੁੰਦੀ ਆ, ਉਸ ਤੋਂ ਬਾਅਦ ਆ ਕੇ 10-15 ਮਿੰਟ ਸਾਹ ਲੈ ਕੇ ਫਿਰ ਟਰਨ ਬਾਈ ਟਰਨ ਕਲਾਸਾਂ ਲਗਾਈ ਦੀਆਂ ਵਾ, ਜਾਂ ਕੁਝ ਕਲਾਸ ਅਗਰ ਮਿਸ ਹੋਵੇ ਕੋਈ, ਫਿਰ ਉਹਦੀ ਆਪਾਂ ਰਿਵੀਜ਼ਨ ਕਰ ਲਈਦੀ ਆ, ਥੋੜ੍ਹਾ ਤੜਕੇ ਉੱਠ ਕੇ ਕਲਾਸ ਲਗਾ ਲਈਦੀ ਆ, ਥੋੜ੍ਹਾ ਜਿਹਾ ਮੈਨੇਜ ਕਰਕੇ, ਐਡਜਸਟਮੈਂਟ ਕਰਕੇ ਟਾਈਮਿੰਗ ਦੀ, ਜਿੱਦਾਂ ਥੋੜ੍ਹਾ ਰਾਤ ਲੇਟ ਜਾਗ ਗਏ ਜਾਂ ਤੜਕੇ ਉੱਠ ਕੇ, ਐਸੇ ਤਰ੍ਹਾਂ ਐਡਜਸਟਮੈਂਟ ਹੋ ਰਹੀ ਹੈ ਕਿ ਸਟੱਡੀ ਚੱਲਦੀ ਰਹੇ, ਸਟੱਡੀ ਨਾ ਰੁਕੇ ਕਿਸੇ ਤਰੀਕੇ ਨਾਲ।
ਅਮਨ ਦੇ ਮਾਤਾ ਜੀ ਕਈ ਸਾਲਾਂ ਤੋਂ ਕੱਪੜੇ ਸਿਲਾਈ ਕਰਕੇ ਘਰ ਚਲਾਉਣ ਵਿੱਚ ਆਪਣੇ ਪਤੀ ਦਾ ਸਾਥ ਦੇ ਰਹੇ ਨੇ।
ਕੰਮ ਕਾਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਕਿੱਦਾਂ ਦੇ ਆ।
ਲੋਕਡਾਊਨ 'ਤੇ ਸਾਡੇ ਤਾਂ ਬੁਰਾ ਹੀ ਹਾਲ ਰਿਹਾ ਹਿਸਾਬ ਨਾਲ ਵੀ ਰੋਟੀ ਪਾਣੀ ਤੋਂ ਵੀ ਬੁਰਾ ਹਾਲ ਸੀ। ਦੋ ਬੇਟੇ, ਇੱਕ ਬੇਟੀ। ਵੱਡਾ ਤੇ ਵੀ ਇਹ ਪੜ੍ਹਾਈ ਕਰਨ ਦਿਆ ਜੇ, ਨਾਲੇ ਪ੍ਰਾਈਵੇਟ ਜੋਬ ਕਰਦਾ ਸਿਕਿਉਰਿਟੀ ਗਾਰਡ 'ਚ, ਤੇ ਨਿੱਕਾ ਪਲੱਸ 2 ਕਰਕੇ ਹਟਿਆ ਤੇ ਪਾਠ ਦੀ ਤਿਆਰੀ ਸਿੱਖਦਾ ਪਿਆ, ਪਾਠ ਕਰਦਾ ਉਹਦਾ। ਤੇ ਬੇਟੀ ਨੇ BA ਕੀਤੀ ਤੇ ਫਰੀ ਹੋ।
ਅਮਨਪ੍ਰੀਤ ਦਾ ਸੁਪਨਾ ਹੈ ਕਿ ਉਹ ਪੰਜਾਬ ਵਿੱਚ ਰਹਿ ਕੇ ਪੰਜਾਬ ਦੀ ਸੇਵਾ ਕਰੇ ਤੇ ਸਿਸਟਮ ਵਿੱਚ ਬਦਲਾਅ ਲਿਆਵੇ।
ਮੇਰਾ ਜ਼ਿਆਦਾ ਇਸ ਟਾਈਮ 'ਤੇ ਫੋਕਸ ਸੀ ਜਿਹੜਾ ਐਜੂਕੇਸ਼ਨ ਦੇ ਨਾਲ ਜਾਂ ਹੈਲਥ ਨਾਲ ਲਿੰਕ। ਬਾਕੀ ਉਸ ਤੋਂ ਇਲਾਵਾ ਜੋ ਵੀ ਮੇਨ ਉਸ ਟਾਈਮ 'ਤੇ ਇਸ਼ੂ ਹੋਣਗੇ, ਉਸ ਚੀਜ਼ ਨੂੰ ਕਿੱਦਾਂ ਹੱਲ ਕੀਤਾ ਜਾਵੇ ਕਿ ਇੱਕ ਵਧੀਆ ਤਰੀਕੇ ਨਾਲ ਹੱਲ ਕੀਤਾ ਜਾਵੇ ਕਿ ਜਿੰਨਾ ਕੋਈ ਮਿਸ ਹੈਪਨਿੰਗ ਨਾ ਹੋਵੇ ਅਤੇ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਜਾਣ। ਇਸ ਚੀਜ਼ 'ਤੇ ਆਪਾਂ ਵਰਕ ਕਰਾਂਗੇ, ਹਰ ਉਹ ਚੀਜ਼ ਖੋਜਾਂਗੇ ਜਿੰਨਾ ਛੇਤੀ ਤੋਂ ਛੇਤੀ ਇਹਦੇ ਮਸਲੇ ਹੱਲ ਹੋ ਸਕਣ, ਜਾਂ ਹਰ ਉਹ ਬਰੀਕੀ ਚੀਜ਼ ਲੱਭਾਂਗੇ ਕਿ ਜਿੰਨਾ ਆਪਣਾ ਜੋ ਵੀ ਪੰਜਾਬ 'ਚ ਸਿਸਟਮ ਚੱਲਦਾ ਵਾ, ਬੱਚੇ ਵਧੀਆ ਪੜ੍ਹ ਸਕਣ, ਬਾਹਰ ਜਾਣ ਤੋਂ ਰੋਕ ਸਕਣ, ਉਹਨੂੰ ਚੰਗੀ ਐਜੂਕੇਸ਼ਨ ਮਿਲ ਸਕੇ, ਉਹਨਾਂ ਨੂੰ ਇੱਕ ਚੰਗਾ ਮੋਟੀਵੇਟ ਮਿਲ ਸਕੇ ਕਿ ਤੁਸੀਂ 10ਵੀਂ ਤੋਂ ਬਾਅਦ ਜਾਂ 10th ਤੋਂ ਬਾਅਦ ਪਲੱਸ 1 ਪਲੱਸ 2 'ਚ ਕੀ ਕਰ ਸਕਦੇ ਜੇ, ਜਾਂ ਉਸ ਪਲੱਸ 1 ਪਲੱਸ 2 ਤੋਂ ਬਾਅਦ ਤੁਸੀਂ ਕੀ ਕਰ ਸਕਦੇ ਜਾਂ ਤੁਸੀਂ ਆਪਦਾ ਫਿਊਚਰ ਸੈੱਟ ਕਰ ਸਕੋ। ਜਿਹੜੇ ਗਰੀਬ ਪਰਿਵਾਰ ਆ, ਹੋਸਪਿਟਲਾਂ ਦੇ ਵਿੱਚ ਜਿਹੜੇ ਕਾਫੀ ਖੱਜਲ ਖਰਾਬ ਹੁੰਦੇ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ, ਉਹਨਾਂ ਦਾ ਇਲਾਜ ਨਾ ਕਰਾਉਣ ਦੇ ਕਰਕੇ ਕਾਫੀ ਇਹਨਾਂ ਦੀਆਂ ਜੋ ਡੈਥ ਵਗੈਰਾ ਜਾਂ ਜੋ ਵੀ ਹੁੰਦਾ ਵਾ, ਇਸ ਚੀਜ਼ ਦਾ ਕਿ ਗੌਰਮੈਂਟ ਹੋਸਪਿਟਲ ਦੇ ਵਿੱਚ ਵੱਧ ਤੋਂ ਵੱਧ ਜਾਣ, ਇਲਾਜ ਕਰਾਉਣ, ਕਿ ਉਹਨਾਂ ਨੂੰ ਵੀ ਚੰਗੀਆਂ ਸਹੂਲਤਾਂ ਮਿਲ ਸਕਣ।
ਇਸ ਪ੍ਰੋਜੈਕਟ ਤਹਿਤ ਪੰਜਾਬ ਦਾ ਹਰ ਲੋੜਵੰਦ ਬੱਚਾ ਮਹਿੰਗੇ ਪੇਪਰਾਂ ਦੀ ਮੁਫਤ ਟ੍ਰੇਨਿੰਗ ਲੈ ਸਕੇਗਾ।
ਦੇਖੋ, ਇਹਦਾ ਸਭ ਤੋਂ ਵੱਡਾ ਕਾਰਨ ਤਾਂ ਇਹ ਕਿ ਜਿਹੜਾ ਪੰਜਾਬ ਇਸ ਟਾਈਮ ਜਿਹੜੀ ਇੱਕ ਟਾਈਮ ਹੁੰਦਾ ਸੀਗਾ ਕਿ ਜੇ ਤੁਸੀਂ ਅੱਜ ਤੁਸੀਂ ਦੇਖੋ ਤੇ ਕਿ ਪੰਜਾਬ ਦੇ ਜਿਹੜੇ ਆਫੀਸਰਸ ਆ ਤੁਹਾਨੂੰ ਦਿਖਦੇ ਹੁੰਦੇ ਸੀਗੇ ਤੇ ਇੱਕ ਬਹੁਤ ਵਧੀਆ ਰੇਸ਼ੋ ਹੁੰਦੀ ਸੀਗੀ ਜਿਹਨੂੰ ਉਸ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜਿਹੜੇ ਪੰਜਾਬ ਦੇ ਬੱਚੇ ਪਾਰਟੀਸਪੇਟ ਕਰਦੇ ਸੀਗੇ, ਜੋ ਹੌਲੀ ਹੌਲੀ 90s ਦੇ ਤੱਕ ਆਉਂਦੀ ਆਉਂਦੀ ਖਤਮ ਹੋ ਗਈ ਹੈ। ਸੋ ਅੱਜ ਕੀ ਹੋ ਰਿਹਾ ਕਿ ਜ਼ਿਆਦਾਤਰ ਜਿਹੜੇ ਬੱਚੇ ਆਊਟ ਆਫ ਪੰਜਾਬ ਦੇ ਵਿੱਚ ਹੀ ਤੁਸੀਂ ਦੇਖ ਲਓ, ਜਿੰਨੇ ਵੀ ਨਵੇਂ ਆਫੀਸਰਸ ਆਉਂਦੇ ਆ ਮੋਸਟਲੀ ਆਊਟ ਆਫ ਪੰਜਾਬ ਦੇ ਆਉਂਦੇ ਆ। ਸੋ ਸਾਡੀ ਇੱਕ ਸੋਚ ਇਹ ਹੈਗੀ ਕਿ ਪੰਜਾਬ ਦਾ ਬੱਚਾ ਇਸ ਲਈ ਕਿਉਂਕਿ ਐਂਡ ਆਫ ਦਾ ਡੇ ਤੁਸੀਂ ਆਪਣੇ ਜੜ੍ਹਾਂ ਵੱਲ ਦੇਖਦੇ ਆ, ਤੁਸੀਂ ਜ਼ਿੰਦਗੀ 'ਚ ਕਿਤੇ ਵੀ ਪਹੁੰਚ ਜਾਓ ਤੇ ਤੁਹਾਨੂੰ ਆਪਣੀਆਂ ਜੜ੍ਹਾਂ ਯਾਦ ਆਉਂਦੀਆਂ। ਜੇ ਤੁਸੀਂ ਅਮਰੀਕਾ ਕੈਨੇਡਾ ਬੱਚੇ ਜੇ ਪਹੁੰਚਦੇ ਵੀ ਆ ਮਿਹਨਤ ਕਰਕੇ, ਉਹ ਅਖੀਰ ਦੇ ਵਿੱਚ ਆਪਣਾ ਪਿੰਡ ਨਹੀਂ ਭੁੱਲਦੇ। ਸੋ ਜਿਹੜੇ ਪੰਜਾਬ ਦੇ ਬੱਚੇ ਜੇ ਪੰਜਾਬ 'ਚ ਰਹਿਣਗੇ ਜਾਂ ਪੰਜਾਬ ਤੋਂ ਬਾਹਰ ਵੀ ਜਾ ਕੇ ਕਿਤੇ ਕੰਮ ਕਰਨਗੇ ਤਾਂ ਐਂਡ ਆਫ ਦਾ ਡੇ ਆਪਣੀ ਫੈਮਿਲੀ ਜਾਂ ਆਪਣਾ ਪਿੰਡ ਜਾਂ ਆਪਣਾ ਕਹਿ ਲਓ ਕਿ ਜਿਹੜੇ ਏਰੀਆਸ ਦੇ ਵਿੱਚ ਉੱਠੇ ਆ ਉਹਨਾਂ ਲਈ ਜ਼ਰੂਰ ਕੰਮ ਕਰਨਗੇ ਅਪਲਿਫਟਮੈਂਟ ਦੇ ਲਈ।
ਅਮਨਪ੍ਰੀਤ ਦੇ ਪਿਤਾ ਚਾਹੁੰਦੇ ਨੇ ਕਿ ਜੋ ਸਮਾਂ ਉਹਨਾਂ ਨੇ ਹੰਢਾਇਆ ਹੈ, ਉਹ ਹੁਣ ਉਹਨਾਂ ਦੀ ਔਲਾਦ ਨਾ ਹੰਢਾਵੇ ਤੇ ਪੜ੍ਹ ਲਿਖ ਕੇ ਕਿਸੇ ਵਧੀਆ ਨੌਕਰੀ ਤੇ ਲੱਗ ਜਾਵੇ।
ਮਿਹਨਤ ਪਹਿਲੇ ਦਿਨ ਤੋਂ ਕਰਦਾ, ਜਿਉਂ ਤੇ ਸਕੂਲ ਜਾਂਦਾ ਨਾ ਪੜ੍ਹਾਈ ਕਰਨ ਦਾ, ਇਹ ਤਾਂ ਉਦੋਂ ਤੋਂ ਹੀ ਧਿਆਨ ਮਿਹਨਤ ਵਾਲੀ ਵੀ ਮੈਂ ਪੜ੍ਹਾਂ ਅਤੇ ਮੈਂ ਪੜ੍ਹ ਕੇ ਕੋਈ ਨਾ ਕੋਈ ਅਫਸਰ ਲੱਗਾ, ਜਾਂ ਹੁੰਦਾ ਹੀ ਬੱਚਿਆਂ ਨੂੰ ਵੀ ਵੱਡੀ ਥੋੜ੍ਹੀ ਜਿਹੀ ਲੈਵਲ 'ਤੇ ਜਾਵਾਂ, ਕੋਈ ਆਖੇ ਨਾ ਵੀ ਤੂੰ ਇੰਨੀ ਪੜ੍ਹਾਈ ਕੀਤੀ ਹੈ ਅਤੇ ਕੀਤਾ ਕੱਖ ਨਹੀਂ, ਪਰ ਕੋਈ ਨਾ ਕੋਈ ਬਣ ਕੇ ਦਿਖਾਵਾਂ ਕਿਸੇ ਨੂੰ ਜਾਂ ਮਾਂ ਪਿਓ ਨੂੰ, ਆਪਣਾ ਭੈਣ ਭਰਾ ਨੂੰ, ਵੀ ਅਗਲਾ ਆਖੇ ਵੀ ਠੀਕ ਮਹਾਰਾਜ ਦੀ ਕਿਰਪਾ ਨਾਲ ਹੋ ਚੁੱਕਾ ਹੈ।
ਅਸਕਰ ਫਲ ਜਿਹੜਾ ਮਿਹਨਤ ਦਾ।
ਅਮਨਪ੍ਰੀਤ ਨੂੰ ਮਿਲ ਰਹੀ ਟ੍ਰੇਨਿੰਗ ਦੀ ਕੋਈ ਵੀ ਫੀਸ ਨਹੀਂ ਲਈ ਜਾ ਰਹੀ। ਸਾਰਾ ਖਰਚਾ ਸਬਰ ਫਾਊਂਡੇਸ਼ਨ ਤੇ Khalsaaid ਵੱਲੋਂ ਚੁੱਕਿਆ ਜਾ ਰਿਹਾ ਹੈ।
ਸਰ, ਇਹਦੀ ਨਾ ਆਪਾਂ ਐਡ ਵੇਖੀ ਸੀ ਆਨਲਾਈਨ, ਜਿੱਦਾਂ ਇੰਸਟਾਗ੍ਰਾਮ 'ਤੇ ਹੋ ਗਈ ਆ, YouTube 'ਤੇ ਇਹਦੀ ਐਡ ਵੇਖੀ ਸੀ। ਉਹ ਐਡ ਤੋਂ ਜਿਹੜੇ ਸੋਨੂ ਸੂਦ ਸੀ, ਜਿਹੜੇ ਇੰਡੀਅਨ ਐਕਟਰ ਆ, ਉਹਨਾਂ ਨੇ ਇਹਦੀ ਐਡ ਵੀ ਕੀਤੀ ਸੀ। ਉਹ ਐਡ ਵੇਖ ਕੇ ਆਪਾਂ ਇਹਦਾ ਫਾਰਮ ਅਪਲਾਈ ਕੀਤਾ ਸੀ। ਫਾਰਮ ਅਪਲਾਈ ਹੋਣ ਤੋਂ ਬਾਅਦ ਸਾਨੂੰ ਕਾਲ ਆਈ ਕਿ ਤੁਹਾਡੀ 8 ਤਰੀਕ ਨੂੰ ਕਾਉਂਸਲਿੰਗ ਹੈ ਜਲੰਧਰ। ਆਪਾਂ ਜਲੰਧਰ ਗਏ, ਉੱਥੇ ਡਾਕੂਮੈਂਟ ਸਬਮਿਟ ਹੋਏ ਤੇ ਉਸ ਤੋਂ ਬਾਅਦ ਫਿਰ ਸਾਡਾ ਇਹ ਪ੍ਰੋਸੈਸ ਚੱਲਿਆ ਸਾਰਾ। ਕੋਈ 1 ਰੁਪਏ ਦਾ ਖਰਚਾ ਨਹੀਂ ਲੱਗਾ ਜੇ ਹਾਲੇ ਤੱਕ। ਜੋ ਵੀ ਚੱਲ ਰਿਹਾ ਸਬਰ ਫਾਊਂਡੇਸ਼ਨ ਵੱਲੋਂ Khalsaaid ਦੇ ਸਹਿਯੋਗ ਨਾਲ, ਜੋ ਸਾਨੂੰ ਲਬਾਸਨਾ IAS ਕਰਾ ਰਹੀ ਆ, ਇਸ ਟਾਈਮ ਉਹਦੀ 1 ਰੁਪਿਆ ਫੀਸ ਨਹੀਂ ਲੱਗੀ, ਸਭ ਕੁਝ ਉਹਨਾਂ ਵੱਲੋਂ ਫ੍ਰੀ ਚਲਾਇਆ ਜਾ ਰਿਹਾ। ਇੱਥੇ ਤੱਕ ਕਿ ਸਾਨੂੰ ਬੁੱਕਸ ਵਗੈਰਾ ਵੀ ਉਹਨਾਂ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਕਿ ਅਸੀਂ ਚੰਗੀ ਤਿਆਰੀ ਕਰ ਸਕੀਏ, ਪੈਸੇ ਦੀ ਕਮੀ ਦੇ ਕਰਕੇ ਸਾਡੀ ਸਟੱਡੀ ਨਾ ਰੁਕੇ।
ਪੰਜਾਬ ਦੀ ਬਿਹਤਰੀਨ UPSC coaching academy Amanpreet ਜਿਹੇ ਕਿੰਨੇ ਹੀ ਬੱਚਿਆਂ ਨੂੰ ਭਵਿੱਖ ਵਿੱਚ ਅਫਸਰ ਬਣਾਉਣ ਲਈ ਪੂਰਾ ਜ਼ੋਰ ਲਾ ਰਹੀ ਹੈ। ਉਮੀਦ ਕਰਦੇ ਹਾਂ ਕਿ ਅਮਨਪ੍ਰੀਤ ਦੀ ਮਿਹਨਤ ਇੱਕ ਦਿਨ ਰੰਗ ਲਿਆਏਗੀ ਤੇ Khalsaaid ਅਤੇ ਸਬਰ ਫਾਊਂਡੇਸ਼ਨ ਦੇ ਲਾਏ ਇਹ ਬੂਟੇ ਆਪਣੇ ਪੰਜਾਬ ਤੇ ਕੌਮ ਨੂੰ ਛਾਂ ਕਰਨਗੇ।